ਅੱਜ 4 ਦਿਨ ਹੋ ਗਏ ਆ, ਅਸੀਂ ਨਾ ਰੋਟੀ ਖਾਧੀ ਆ, ਨਾ ਨਿੱਕੀ ਦਾ ਕਿਤੇ ਦੁੱਧ ਆ ਘਰ, ਨਾ ਕਿਤੇ ਸਾਡੇ ਕੋਲ ਸੌਦਾ ਪੱਤਾ ਆ। ਤੇ ਗੱਲ ਏਦਾਂ ਵੀ ਸਾਡੀ ਆਈਡੀ ਕਰਾਤੀ ਆ ਬੰਦ ਟਿਕਟੌਕ ਦੀ, ਉਹਤੋਂ ਤੇ ਸਾਡਾ ਘਰ ਚੱਲਣ ਡਿਆ ਸੀ ਟਿਕਟੌਕ ਤੋਂ ਹੀ। ਤੇ ਸਾਰੇ ਬੜਾ ਸੁੱਖੋ ਦਾ ਮੂਡ ਹੋਰ ਤਰ੍ਹਾਂ, ਨਿਆਣੇ ਵਿਚਾਰੇ ਭੁੱਖੇ ਵਿਲਕਣ ਡਏ ਆ ਵੀ ਉਹਤੋਂ ਤੇ ਸਾਨੂੰ ਕਮਾਈ ਆਉਂਦੀ, ਟਿਕਟੌਕ ਤੋਂ ਸਾਡਾ ਘਰ ਚੱਲਦਾ ਸੀ, ਓਨਾ ਕੁ ਸੌਦਾ ਨਾ ਪੱਤਾ। ਤੇ ਟਿਕਟੌਕ ਦੇ ਸਿਰ ਤੇ ਹੀ ਨੌਕਰੀਆਂ ਵੀ ਛੱਡ ਕੇ ਬੈਠੇ ਹਾਂ। ਤੇ ਕਿਤੇ ਹੁਣ ਕੋਈ ਹੈ ਹੀ ਨਹੀਂ ਕਮਾਈ ਦਾ ਸਾਧਨ, ਕਰੀਏ ਕੀ? ਇਹ ਤਾਂ ਜਿਹੜੇ ਹੇਟਰਾਂ ਨੇ ਟਿਕਟੌਕ ਦੀ ਆਈਡੀ ਬੰਦ ਕਰਾਈ, ਇਹਨਾਂ ਨੂੰ ਸੋਚਣਾ ਚਾਹੀਦਾ ਵੀ ਇਹ ਨਿੱਕੀ ਜਿਹੀ ਨਿਆਣੀ, ਇਹਦਾ ਕਿੱਥੋਂ ਗੁਜ਼ਾਰਾ ਹੋਊਗਾ। ਤੇ ਬਹੁਤ ਮੁਸ਼ਕਲ ਹੈ, ਟਿਕਟੌਕ ਸਾਡੀ ਬੰਦ ਕਰਾਤੀ ਆਈਡੀ। ਤੇ ਬਹੁਤ ਕੀ ਦੱਸਾਂ ਤੁਹਾਨੂੰ, ਸਾਡਾ ਬਹੁਤ ਬੁਰਾ ਹਾਲ ਆ। ਪੈਸਾ ਕੋਲ ਨਹੀਂ ਕੋਈ, ਉਹਤੋਂ ਹੀ ਸਾਨੂੰ ਕਿਤੇ ਰੋਜ਼ ਦੇ ਰੋਜ਼ ਪੈਸੇ ਆਉਂਦੇ ਸੀ, ਉਹਤੋਂ ਹੀ ਸੌਦਾ ਪੱਤਾ ਲਿਆਈਦਾ ਸੀ। ਰੋ ਰੋ ਸਾਡਾ ਬੁਰਾ ਹਾਲ ਹੋਇਆ ਪਿਆ ਵਾ ਵੀ ਹੁਣ ਕਰਾਂਗੇ ਕੀ। ਤੇ ਹੁਣ ਆਪਾਂ ਆਉਂਦੇ ਆਂ ਅਸਲੀ ਗੱਲ ਤੇ। ਟਿਕਟੌਕ ਦੀ ਰਿਪੋਰਟਾਂ ਮਾਰ ਮਾਰ ਆਈਡੀ ਬੰਦ ਕਰਾਉਣ ਵਾਲਿਆਂ ਨੂੰ ਮੈਂ ਇੱਕ ਗੱਲ ਦੱਸਦਾ ਵੀ ਅਸੀਂ ਸੋਹਣੀਆਂ ਨੌਕਰੀਆਂ ਕਰਨ ਡਏ ਆਂ ਦੋਵੇਂ ਜੀ। ਸੋਹਣੀ, ਚਲੋ ਮਹਾਰਾਜ ਦੀ ਕਿਰਪਾ ਨਾਲ ਸਾਡਾ ਗੁਜ਼ਾਰਾ ਹੋਈ ਜਾਂਦਾ ਵਾ। ਤੇ ਆਹ ਜਿਹੜੀਆਂ ਵੀਡੀਓ ਅਸੀਂ ਤੇ ਤੁਹਾਨੂੰ ਬਣਾਉਂਦੇ, ਸਾਡੀ ਚਲੋ ਵੀਡੀਓ ਵਾਇਰਲ ਹੁੰਦੀਆਂ ਤੇ ਅਸੀਂ ਪਾ ਦਈਦੀਆਂ ਵਾ। ਉਹ ਵੀ ਅਸੀਂ ਜ਼ਿਆਦਾ ਮਿਹਨਤ ਨਹੀਂ ਕਰਦੇ ਵੀ ਵੱਡੀਆਂ ਵੱਡੀਆਂ ਲਾਈਟਾਂ ਲਾ ਕੇ, ਵੱਡੇ ਵੱਡੇ ਫਿਲਟਰ ਲੱਭ ਕੇ, ਤੇ ਜਾਂ ਬੜੇ ਅਸੀਂ ਕਿਤੇ ਬੜੇ ਤਿਆਰ ਸ਼ਿਆਰ ਹੋ ਕੇ, ਤੁਹਾਨੂੰ ਪਤਾ ਹੀ ਵੇਖਣ ਵਾਲਿਆਂ ਨੂੰ, ਉਹਦੇ ਚੱਲ ਕਿਤੇ ਬੈਠੇ ਖਲੋਤੇ ਬਣਾ ਲਈਦੀ, ਚਲੋ ਜੇ ਕਿਤੇ ਗਏ ਆ, ਜਾਣਾ ਆਉਣਾ ਤੇ ਪੈਂਦਾ, ਕਿਤੇ ਵੀਡੀਓ ਬਣਾ ਲਈਦੀ, ਪਾ ਲਈਦੀ ਆ। ਤੇ ਅਸੀਂ ਟਿਕਟੌਕ ਦੇ ਸਿਰ ਤੇ ਨਹੀਂ ਘਰ ਚਲਾਉਂਦੇ ਤੇ ਨਾ ਹੀ ਇਹਦੇ ਸਿਰ ਤੇ ਆਪਣੇ ਸ਼ੌਂਕ ਪੂਰੇ ਕਰਨ ਦੇ। ਮਹਾਰਾਜ ਦੀ ਕਿਰਪਾ ਨਾਲ ਸੋਹਣੀਆਂ ਨੌਕਰੀਆਂ, ਸਾਡੀਆਂ ਸਾਰੀਆਂ ਵੀ ਆਈਡੀਆਂ ਬੰਦ ਕਰਾ ਦਿਓ ਕਿ ਮੈਨੂੰ ਕੋਈ ਫਰਕ ਨਹੀਂ ਆ, ਕਿਉਂਕਿ ਮੈਂ ਇਹਨੂੰ ਪਹਿਲੇ ਦਿਨੋਂ ਹੀ ਸੁੱਖੋ ਨੂੰ, ਅਸੀਂ ਦੋਵਾਂ ਜੀਆਂ ਨੇ, ਸਾਡੇ ਪਰਿਵਾਰ ਵੀ ਇਹੀ ਵੀ ਅਸੀਂ ਇਹਨੂੰ ਕਮਾਈ ਦਾ ਸਾਧਨ ਨਹੀਂ ਸੀ ਬਣਾਇਆ। ਮੈਂ ਤਾਂ ਸਗੋਂ ਸੁੱਖੋ ਨੂੰ ਆਹਨਾ ਵੀ ਆਹ ਜਿਹੜੇ ਵਲੌਗਾਂ ਦੇ ਸਿਰ ਤੇ ਸਗੋਂ ਆਪਣਾ ਡਏ ਆ, ਇਹ ਤੇ ਪਤਾ ਹੀ ਨਹੀਂ ਆ ਵੀ ਕਦੋਂ ਸੋਸ਼ਲ ਮੀਡੀਆ ਬੰਦ ਹੋ ਜਾਣਾ, ਕਦੋਂ ਇਹਨਾਂ ਨੇ ਪੈਸੇ ਦੇਣੇ ਬੰਦ ਕਰ ਦੇਣੇ ਆ। ਅਸੀਂ ਨਹੀਂ ਇਸ ਚੀਜ਼ ਤੇ, ਜੇ ਮੈਂ ਪੈਸਾ ਹੀ ਕਮਾਉਣਾ ਹੁੰਦਾ ਨਾ ਕਿਤੇ, ਜਿੰਨੀਆਂ ਮੈਨੂੰ ਗੇਮਾਂ ਦੀਆਂ ਮਸ਼ਹੂਰੀਆਂ ਦੀਆਂ ਵੀਡੀਓ ਆਉਂਦੀਆਂ ਵਾ, ਆਹ ਵਸੀਕਰਨ ਕਰ ਲੋ, ਆਹ ਜਿਹੜੇ ਉਹ ਕਹਿੰਦੇ ਹੁੰਦੇ ਆ ਵੀ ਅਸੀਂ ਬਾਇਓ 'ਚ ਲਿੰਕ ਦਿੱਤਾ, ਲਿੰਕ ਜਾ ਕੇ ਆਪਣਾ ਕਲਿੱਕ ਕਰੋ, ਉਹੋ ਜਿਹੀਆਂ ਮੈਨੂੰ ਪਤਾ ਨਹੀਂ ਕਿੰਨੀਆਂ ਮੇਲਾਂ ਤੇ ਕਿੰਨੇ ਮੈਸੇਜ ਆਏ। ਸਿਰਫ ਮੈਂ ਸੋਚਿਆ ਵਾ ਵੀ ਇਹੋ ਜਿਹੀਆਂ ਗੇਮਾਂ ਦੀਆਂ ਮਸ਼ਹੂਰੀਆਂ ਕਰਕੇ ਤੇ ਆਹ ਵਸੀਕਰਨ ਆ, ਦੂਜਾ ਤੀਜਾ, ਇਹੋ ਜਿਹੀਆਂ ਮਸ਼ਹੂਰੀਆਂ ਕਰਕੇ ਮੈਂ ਆਪਣੀਆਂ ਧੀਆਂ ਨੂੰ ਉਹਨਾਂ ਪੈਸਿਆਂ ਦੀ ਰੋਟੀ ਜਾਂ ਲੀੜਾ ਕੱਪੜਾ ਨਹੀਂ ਲੈ ਕੇ ਦੇਣਾ। ਮੈਂ ਘੱਟ ਕਮਾ ਲੂੰਗਾ, ਘੱਟ ਖਾ ਲੂੰਗਾ, ਪਰ ਮੈਂ ਇਹੋ ਜਿਹੀਆਂ ਮਸ਼ਹੂਰੀਆਂ ਕਰਕੇ ਜੇ ਮੈਂ ਪੈਸਾ ਹੀ ਕਮਾਉਣਾ ਹੁੰਦਾ, ਮੈਂ ਬਹੁਤ ਪੈਸਾ ਕਮਾ ਸਕਦਾ ਹਾਂ, ਪਰ ਮੈਂ ਨਾ ਇਹੋ ਜਿਹਾ ਪੈਸਾ ਅਜੇ ਤੱਕ ਕਮਾਇਆ ਤੇ ਨਾ ਕਮਾਊਂਗਾ।